ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਬੱਡੀ ਸ਼ਹੀਦ ਸੰਦੀਪ ਨੰਗਲ ਅੰਬੀਆਂ ਦੀ ਅਗਵਾਈ ਵਾਲੀ major league kabaddi federation ਦੀ ਮੀਟਿੰਗ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੋਈ ਹੈ, ਜਿਸ ਦੇ ਵਿੱਚ ਆਉਣ ਵਾਲੇ ਸੀਜ਼ਨ ਨੂੰ ਲੈ ਕੇ ਵਿਚਾਰਾਂ ਹੋਈਆਂ ਕਿ ਕਿਸ ਢੰਗ ਨਾਲ ਮੈਚ ਕਰਵਾਏ ਜਾਣਗੇ। ਸਾਡੇ ਵਿੱਚ ਦੋ ਤਿੰਨ ਟੀਮਾਂ ਨਵੀਆਂ ਵੀ ਆਈਆਂ, ਉਹਨਾਂ ਟੀਮਾਂ ਨੂੰ ਵੀ ਸਾਰੇ ਰੂਲ ਐਂਡ ਰੈਗੂਲੇਸ਼ਨ ਦੱਸੇ ਗਏ ਨੇ। ਤੇ ਦੂਸਰਾ, ਜੋ ਅਸੀਂ ਗਰਾਸ ਰੂਟ ਤੇ ਕੰਮ ਸ਼ੁਰੂ ਕੀਤਾ ਬੱਚਿਆਂ ਲਈ ਅੰਡਰ 14 ਤੇ ਅੰਡਰ 17 ਦਾ, ਉਹਦੇ ਸੰਬੰਧੀ ਸਾਡੀ ਗੱਲਬਾਤ ਹੋਈ ਹੈ ਕਿ ਬੱਚਿਆਂ ਦੇ ਮੈਚ ਕਿਹੜੀਆਂ ਡੇਟਾਂ ਨੂੰ ਕਰਾਏ ਜਾਣਗੇ ਜਾਂ ਕਿੱਦਾਂ ਪੂਲ ਸਿਸਟਮ ਰੱਖ ਕੇ, ਜੋ ਵੀ ਉਹ ਵਿਚਾਰਾਂ ਅਸੀਂ ਕੀਤੀਆਂ। ਆਸ ਅਸੀਂ ਕਰਦੇ ਹਾਂ ਵੀ ਜਿੱਦਾਂ ਪਿਛਲੇ ਸੀਜ਼ਨਾਂ ਦੇ ਵਿੱਚ ਸਾਨੂੰ ਸਾਰੇ ਕਬੱਡੀ ਪ੍ਰੇਮੀਆਂ ਦਾ, NRI ਵੀਰਾਂ ਦਾ ਬਹੁਤ ਵਧੀਆ ਸਹਿਯੋਗ ਮਿਲਦਾ ਹੈ, ਤੇ ਇਸ ਵਾਰ ਵੀ ਸਾਨੂੰ ਉਸ ਤਰ੍ਹਾਂ ਬਲਕਿ ਉਸ ਤੋਂ ਵੱਧ ਕੇ ਸਹਿਯੋਗ ਮਿਲੇਗਾ, ਕਿਉਂਕਿ ਆਪਾਂ ਨੂੰ ਪਤਾ ਹੈ ਜਿਹੜੀ ਕਬੱਡੀ ਹੈ ਉਹ NRI ਵੀਰਾਂ ਤੋਂ ਬਿਨਾਂ ਨਹੀਂ ਹੋ ਸਕਦੀ। NRI ਵੀਰ ਆਪਣੀ ਮਿਹਨਤ ਵਿੱਚੋਂ ਥੋੜ੍ਹੇ ਚੋਂ ਥੋੜ੍ਹੇ ਤੇ ਬਹੁਤਿਆਂ ਚੋਂ ਬਹੁਤੇ ਕੱਢ ਕੇ ਜੋ ਫੰਡ ਹੈ ਇੱਧਰ ਕਲੱਬਾਂ ਨੂੰ ਦਿੰਦੇ ਆ, ਫਿਰ ਕਲੱਬਾਂ ਅੱਗੇ ਉਹਦੇ ਨਾਲ ਪਲੇਅਰ ਬਾਏ ਕਰਦੀਆਂ ਨੇ, ਫਿਰ ਉਹ ਪਲੇਅਰਾਂ ਨੂੰ ਲੈ ਕੇ ਫੈਡਰੇਸ਼ਨ ਦੇ ਵਿੱਚ ਆਉਂਦੀਆਂ ਨੇ। ਸੋ ਜਿਹੜਾ ਇਹਦਾ ਮੇਨ ਧੁਰਾ ਉਹ NRI ਵੀਰ ਨੇ। ਸੰਦੀਪ ਨੰਗਲ ਅੰਬੀਆਂ ਵੀਰ ਨੇ ਇਹ ਬਹੁਤ ਵਧੀਆ ਕਦਮ ਜਿਹੜਾ ਚੁੱਕਿਆ ਸੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਸੇ ਰਾਹ ਤੇ ਚੱਲਣ ਦੀ, ਵੀਰ ਦੇ ਸੁਪਨਿਆਂ ਨੂੰ ਪੂਰੇ ਕਰਨ ਦੀ। ਤੁਸੀਂ ਸਾਰੇ ਦਰਸ਼ਕ ਵੀਰ, ਕਬੱਡੀ ਪ੍ਰੇਮੀ, NRI ਵੀਰ ਅਤੇ ਪਰਮਾਤਮਾ ਇਸ ਤਰ੍ਹਾਂ ਸਾਡਾ ਸਾਥ ਦਿੰਦੇ ਰਹੋ ਤੇ ਅਸੀਂ ਆਪਦੇ ਵੱਲੋਂ 100% ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੁਰੂਆਂ ਦੀ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬੈਠੇ ਹਾਂ, ਜਿੱਥੇ major league kabaddi ਫੈਡਰੇਸ਼ਨ ਦੀ ਮੀਟਿੰਗ ਹੋਈ। ਸਭ ਤੋਂ ਪਹਿਲਾਂ ਅਸੀਂ ਸਜਦਾ ਕਰਦੇ ਹਾਂ ਆਪਣੇ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਆਪਣੇ ਪਰਿਵਾਰ ਦੀ ਕੁਰਬਾਨੀ ਦਿੱਤੀ, ਲਾਮਿਸਾਲ ਕੁਰਬਾਨੀ, ਸ਼ਹਾਦਤਾਂ ਹੋਈਆਂ। ਉਸ ਤੋਂ ਬਾਅਦ ਗੁਰੂ ਮਹਾਰਾਜ ਕਿਰਪਾ ਕਰਨ, ਜਿਹੜੇ ਸਾਡੇ ਬਾਰਡਰਾਂ ਤੇ ਮਜ਼ਦੂਰ ਕਿਸਾਨ ਸੰਘਰਸ਼ ਕਰ ਰਹੇ ਆ, ਉਹਨਾਂ ਨੂੰ ਵੀ ਮਹਾਰਾਜ ਫਤਿਹ ਬਖਸ਼ੇ। ਅਸੀਂ ਸਾਰੇ ਜਿੰਨੇ ਜੋਗੇ ਆ ਉਹਨਾਂ ਦੇ ਨਾਲ ਆ, ਆਪਣੇ ਪੰਜਾਬ ਦੇ ਨਾਲ ਆ। ਤੇ ਜਿੱਦਾਂ ਸੰਦੀਪ ਨੰਗਲ ਅੰਬੀਆਂ ਦੀ ਅਗਵਾਈ ਵਾਲੀ major league kabaddi federation, coach Shri Devi Dayal ਹੋਣਾਂ ਦੇ ਆਸ਼ੀਰਵਾਦ ਵਾਲੀ ਫੈਡਰੇਸ਼ਨ, ਜਿਸ ਦੀ ਸਿਰਜਣਾ ਕਬੱਡੀ ਦੇ ਸਰਬਪੱਖੀ ਵਿਕਾਸ ਲਈ ਹੋਈ ਸੀ, ਜਿਸ ਦੇ ਬਣਦੇ ਸਾਰ ਹੀ ਸਭ ਤੋਂ ਪਹਿਲਾਂ ਅੰਡਰ 21 ਵੱਡੀਆਂ ਟੀਮਾਂ ਦੇ ਨਾਲ ਸ਼ੁਰੂ ਕੀਤਾ ਗਿਆ। ਉਸੇ ਤਰਜ਼ ਤੇ ਪਿਛਲੇ ਸਾਲ ਲੜਕੀਆਂ ਦੀ ਕਬੱਡੀ ਦਾ ਜਿਹੜਾ ਉਪਰਾਲਾ ਕੀਤਾ ਗਿਆ। ਇਸ ਸਾਲ ਜਿਹੜਾ ਆਪਣਾ ਕਬੱਡੀ ਦਾ ਗਰਾਸ ਰੂਟ ਲੈਵਲ ਅੰਡਰ 14 ਤੇ ਅੰਡਰ 17, ਜਿਹਦੇ ਕਿ ਪਿਛਲੇ ਤਕਰੀਬਨ 8 ਮਹੀਨੇ ਤੋਂ ਕੈਂਪ ਚੱਲ ਰਹੇ ਆ ਪੰਜਾਬ ਦੇ ਵੱਖ-ਵੱਖ ਕੇਂਦਰਾਂ ਵਿੱਚ। ਉਹਨਾਂ ਬੱਚਿਆਂ ਨੂੰ ਜਿਹੜੇ ਕੋਚ ਆ ਉਹ ਟ੍ਰੇਨਿੰਗ ਦਿੰਦੇ ਆ, ਕਿਉਂਕਿ ਅੱਜ ਸਭ ਤੋਂ ਵੱਡਾ ਚੈਲੰਜ ਆ ਬੱਚਿਆਂ ਨੂੰ ਮੋਬਾਈਲ ਤੋਂ ਛੁਡਾ ਕੇ ਗਰਾਊਂਡਾਂ ਤੱਕ ਲੈ ਕੇ ਆਉਣਾ। ਸਾਡੀ ਪੰਜਾਬ ਦੀ ਜਵਾਨੀ, ਪੰਜਾਬ ਦਾ ਯੂਥ ਸਾਡੇ ਪੰਜਾਬ ਦੀ ਤਾਕਤ ਆ ਤੇ ਉਹਨੂੰ ਸੰਭਾਲਣ ਵਾਸਤੇ major league ਆਪਣੇ ਤੌਰ ਤੇ ਜਿੰਨਾ ਵੀ ਉਪਰਾਲਾ ਕਰ ਸਕਦੀ ਆ, ਬੱਚਿਆਂ ਨੂੰ ਗਰਾਊਂਡਾਂ ਨਾਲ ਜੋੜਨ ਲਈ ਕਰ ਰਹੀ ਆ, ਜਿਸ ਦੇ ਤਹਿਤ ਮਿਤੀ 4 ਤੇ ਜਿਹੜੀ 5 ਜਨਵਰੀ 2025 ਆ, ਅੰਡਰ 14 ਤੇ ਅੰਡਰ 17 ਦੇ ਮੁਕਾਬਲੇ ਹੋਣਗੇ। ਜਿਹੜੇ ਸੀਨੀਅਰ ਕੈਟਾਗਰੀ ਆ, ਇਹ 'ਚ ਪ੍ਰੋਫੈਸ਼ਨਲ ਕਬੱਡੀ ਆਪਣੀਆਂ ਸੀਨੀਅਰ ਟੀਮਾਂ ਦੀ, ਲੜਕੀਆਂ ਦੀ ਕਬੱਡੀ ਤੇ ਅੰਡਰ 21, ਇਹ 15 ਜਨਵਰੀ ਤੋਂ ਪਿੰਡ ਡਰੋਲੀ ਭਾਈ ਤੋਂ ਸ਼ੁਰੂ ਹੋਣਗੇ, ਜੋ ਕਿ ਸੰਦੀਪ ਨੰਗਲ ਅੰਬੀਆਂ ਦੀ ਬਰਸੀ 14 ਮਾਰਚ 2025, ਉਸੇ ਦਿਨ ਹੀ ਸਾਰੇ ਜਿਹੜੇ ਫੈਡਰੇਸ਼ਨ ਦਾ ਇਨਾਮ ਵੰਡ ਸਮਾਰੋਹ ਵੀ ਉਹ ਵੀਰ ਦੇ ਯਾਦਗਾਰ ਤੇ ਹੁੰਦਾ। ਉਦੋਂ ਤੱਕ ਇਹ ਮੈਚ ਜਿਹੜੇ ਲਗਾਤਾਰ ਚੱਲਣਗੇ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਜਿੰਨੀਆਂ ਸਾਡੀਆਂ ਟੀਮਾਂ, ਉਹਨਾਂ ਦੇ ਖਿਡਾਰੀ, ਉਹਨਾਂ ਦੇ ਸਪਾਂਸਰ ਤੇ ਉਹਨਾਂ ਦੇ ਜਿਹੜੇ ਸਪੋਰਟਰ, ਕਿਉਂਕਿ ਟੀਮਾਂ ਤੋਂ ਬਿਨਾਂ ਕੋਈ ਵੀ ਫੈਡਰੇਸ਼ਨ ਜਾਂ ਕੋਈ ਵੀ ਸੰਸਥਾ ਨਹੀਂ ਚੱਲ ਸਕਦੀ। ਉਹਨਾਂ ਦਾ ਬੜਾ ਵੱਡਾ ਯੋਗਦਾਨ ਆ ਤੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇੰਟਰਨੈਸ਼ਨਲ ਲੈਵਲ ਤੇ ਵੀ ਆਪਾਂ ਸਿਰ ਜੋੜ ਕੇ ਸਾਰੇ ਬੈਠੀਏ, ਕਬੱਡੀ ਦਾ ਜਿਹੜਾ ਸਰਬਪੱਖੀ ਵਿਕਾਸ ਆ ਉਹਦੇ ਲਈ ਯਤਨ ਕਰੀਏ। ਦੂਸਰੀ ਜਿਹੜੀ ਗੱਲ ਹੈ, ਜਿਹੜੇ ਕੱਪ ਸਾਡੇ ਵੀਰ ਭਰਾ ਕਰਾਉਂਦੇ ਆ, ਬਹੁਤ NRI ਭਰਾਵਾਂ ਦਾ ਵੱਡਾ ਯੋਗਦਾਨ ਆ, ਪੰਚਾਇਤਾਂ ਦਾ ਵੱਡਾ ਯੋਗਦਾਨ ਆ। ਉਹਨਾਂ ਨੂੰ ਇੱਕ ਬੇਨਤੀ ਹੋਰ ਜ਼ਰੂਰ ਕਰਦੇ ਆ ਕਿ ਜਿਹੜੀਆਂ ਆਪਣੀਆਂ ਗਰਾਊਂਡਾਂ ਆਪਾਂ ਇਕੱਲੇ ਕੱਪ ਕਰਾਉਣ ਤੱਕ ਸੀਮਿਤ ਨਾ ਰੱਖੀਏ, ਇਹ ਗਰਾਊਂਡਾਂ ਆਪਾਂ ਸਾਰਾ ਸਾਲ ਚਲਾਈਏ, ਚਾਹੇ ਉਹ ਕਿਸੇ ਗੇਮ ਵਿੱਚ ਚਲਾਈਏ। ਆਪਾਂ ਆਪਣੇ ਬੱਚਿਆਂ ਨੂੰ ਮੋਟੀਵੇਟ ਕਰਕੇ ਰੱਖੀਏ, ਗਰਾਊਂਡਾਂ ਨਾਲ ਜੋੜੀਏ। ਸਿਹਤਮੰਦ ਸਰੀਰ 'ਚ ਹੀ ਸਿਹਤਮੰਦ ਦਿਮਾਗ ਨਿਵਾਸ ਕਰਦਾ। ਅਸੀਂ ਪੋਜ਼ੀਟਿਵ ਸੋਚ ਲੈ ਕੇ ਚੱਲਾਂਗੇ ਤਾਂ ਚੰਗੇ ਸਮਾਜ ਦੀ ਜਿਹੜੀ ਸਿਰਜਣਾ ਹੋਊਗੀ। ਸੋ ਸਾਰੇ ਫੈਡਰੇਸ਼ਨ ਦੇ ਜਿੰਨੇ ਇੱਥੇ ਅਹੁਦੇਦਾਰ ਸੀ, ਉਹਨਾਂ ਦੀ ਹਾਜ਼ਰੀ ਦੇ ਵਿੱਚ ਅੱਜ ਦੋ ਜਿਹੜੀਆਂ ਨਵੀਆਂ ਟੀਮਾਂ, ਸ਼੍ਰੀ ਬੇਰ ਸਾਹਿਬ ਕਬੱਡੀ ਕਲੱਬ ਕਪੂਰਥਲਾ ਅਤੇ ਮਾਣਕ ਕਬੱਡੀ ਕਲੱਬ ਫਗਵਾੜਾ, ਇਹ ਜਿਹੜੀਆਂ ਨਵੀਆਂ ਟੀਮਾਂ ਆਪਣੀ ਫੈਡਰੇਸ਼ਨ ਵਿੱਚ ਆਈਆਂ। ਕੁੱਲ ਮਿਲਾ ਕੇ 15 ਟੀਮਾਂ ਇਸ ਫੈਡਰੇਸ਼ਨ ਵਿੱਚ ਆ ਚੁੱਕੀਆਂ ਤੇ 6 ਟੀਮਾਂ ਲੜਕੀਆਂ ਦੀਆਂ, 11 ਟੀਮਾਂ ਅੰਡਰ 14 ਦੀਆਂ, 11 ਜਿਹੜੀਆਂ ਅੰਡਰ 17 ਦੀਆਂ ਤੇ ਜਿੰਨੀਆਂ ਸੀਨੀਅਰ ਟੀਮਾਂ ਓਨੇ ਅੰਡਰ 21 ਦੀਆਂ। ਇਹ ਇੱਕ ਬਹੁਤ ਵੱਡਾ ਇੱਕ ਪੈਕੇਜ ਆਪਾਂ ਇਹਨੂੰ ਕਹਿ ਸਕਦੇ ਹਾਂ, ਜੋ ਕਿ major league ਸਾਰਾ ਸਾਲ ਲੈ ਕੇ ਚੱਲਦੀ ਆ। ਉਹ ਸਾਰਾ ਤੁਹਾਡੇ ਦਰਸ਼ਕਾਂ ਦੇ, ਤੁਹਾਡੇ ਸਪੋਰਟਰਾਂ ਦੇ ਤੇ ਜਿਹੜੇ ਸੰਗਤ ਦੇ ਸਹਿਯੋਗ ਨਾਲ ਚੱਲਦਾ। ਆਸ ਕਰਦੇ ਹਾਂ ਕਿ ਅਗਾਂਹ ਵੀ ਜਿਹੜਾ ਤੁਹਾਡਾ ਸਾਥ ਹੈ ਇੱਦਾਂ ਹੀ ਬਣਿਆ ਰਹੂਗਾ ਤੇ ਹੋਰ ਹੱਲਾਸ਼ੇਰੀ ਮਿਲੂਗੀ। ਆਪਾਂ ਇਸ ਕਬੱਡੀ ਦੇ ਜੋ ਉਪਰਾਲਾ ਹੋ ਰਿਹਾ ਸਾਡੇ ਵਿਛੜੇ ਵੀਰ ਦੀ ਯਾਦ ਦੇ ਵਿੱਚ, ਆਪਾਂ ਇਹਨੂੰ ਅੱਗੇ ਲੈ ਕੇ ਜਾਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।